ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵ, ਸ੍ਰੀ ਗੁਰੂ ਰਾਮਦਾਸ ਗੁਣ ਗਾਵਾ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੈਸਾਲਾ। ਧਰੋਂ ਧਰਾਂ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਦੋਹਰਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦਉ ਕਰ ਅਨੁਰਾਗ। ਦੋਹਰਾ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕਉ ਬੰਦਨਾ, ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਅਬ ਸ੍ਰੀ ਗੁਰ ਅੰਗਦ ਨਿਕਟ ਸਿੱਖ ਭਏ ਜੋ ਆਏ, ਕਹਉ ਕਥਾ ਨਿਰਧਾਰ ਕਰ, ਸੁਨਹੁ ਸੰਤ ਚਿਤ ਲਾਏ। ਅਬ ਸ੍ਰੀ ਗੁਰੂ ਅੰਗਦ ਨਿਕਟ ਸਿੱਖ ਭਏ ਜੋ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀਆ ਦੇ ਮਾਲਕ ਸਤਿਗੁਰੂ, ਜਿਨ੍ਹਾਂ ਦੀ ਬਖਸ਼ਿਸ਼ ਨਾਲ ਅੱਜ ਗੁਰ ਇਤਿਹਾਸ ਦੀ ਕਥਾ ਆਪ ਸਭ ਸੰਗਤਾਂ ਦੇ ਨਾਲ, ਆਪ ਸਭ ਸੰਗਤਾਂ ਦੀ ਸੇਵਾ ਵਿੱਚ ਆਪ ਸਭ ਸੰਗਤਾਂ ਦੇ ਕੋਲ ਹਾਜ਼ਰੀ ਲਵਾਉਣੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਜਿਨ੍ਹਾਂ ਦਾ ਮਹਾਨ ਜੀਵਨ, ਮਹਾਕਵੀ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬਚਨਾਂ ਰਾਹੀਂ ਸਤਿਗੁਰਾਂ ਦੇ ਮਹਾਨ ਜੀਵਨ ਉੱਤੇ ਰੌਸ਼ਨੀ ਪਾਈ ਹੈ ਔਰ ਕਿਹੜੇ-ਕਿਹੜੇ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਰਹਿ ਕਰਕੇ ਸੇਵਾਵਾਂ ਕਮਾਈਆਂ ਔਰ ਕਿਵੇਂ-ਕਿਵੇਂ ਸਿੱਖਾਂ ਨੇ ਸਤਿਗੁਰੂ ਸਾਹਿਬ ਕੋਲ ਆਣ ਕੇ ਬੇਨਤੀਆਂ ਕੀਤੀਆਂ, ਕਿਵੇਂ-ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਸਿੱਖਾਂ ਦੀਆਂ ਬੇਨਤੀਆਂ ਕਬੂਲ ਕੀਤੀਆਂ ਔਰ ਉਹਨਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਇਤਿਹਾਸ, ਗੁਰ ਇਤਿਹਾਸ ਨੂੰ ਸਰਵਣ ਕਰੀਏ। ਸਾਧ ਸੰਗਤ ਜੀ, ਆਪ ਸਭ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨਾ ਜੀ। ਸੁਰਤੀਆਂ ਬਿਰਤੀਆਂ ਇਕਾਗਰ ਕਰਨ ਹਿੱਤ ਬੜੇ ਪਿਆਰ ਨਾਲ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਅਬ ਸ੍ਰੀ ਗੁਰ ਅੰਗਦ ਨਿਕਟ ਸਿੱਖ ਭਏ ਜੋ ਆਏ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਬਚਨ ਕਰਦੇ ਨੇ, ਉਹਨਾਂ ਸਿੱਖਾਂ ਦੀ ਗੱਲ ਇੱਥੇ ਉਹਨਾਂ ਸਿੱਖਾਂ ਬਾਰੇ ਵਰਣਨ ਕਰਦੇ ਨੇ ਜਿਹੜੇ ਨਿਕਟਵਰਤੀ ਸਿੱਖ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ, ਜੋ ਸਤਿਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ। ਕਹੋ ਕਥਾ ਨਿਰਧਾਰ ਕਰ ਸੁਨਹੁ ਸੰਤ ਚਿਤ ਲਾਏ। ਉਹਨਾਂ ਗੁਰੂ ਕੇ ਸਿੱਖਾਂ ਦਾ ਵਰਣਨ ਮਹਾਕਵੀ ਭਾਈ ਸੰਤੋਖ ਸਿੰਘ ਜੀ ਵਰਣਨ ਕਰਦੇ ਨੇ, ਉਹਨਾਂ ਸਿੱਖਾਂ ਦਾ ਮਹਾਨ ਜੀਵਨ ਕਿਵੇਂ ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਵਿੱਚ ਸੇਵਾ ਨਿਭਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪਾਈਆਂ। ਔਰ ਭਾਈ ਸਾਹਿਬ ਜੀ ਬਚਨ ਕਰਦੇ ਨੇ, ਆਪ ਸਭ ਸੰਗਤ ਤਿਨਾਂ ਮਹਾਨ ਗੁਰਸਿੱਖਾਂ ਦਾ ਜੀਵਨ ਚਿੱਤ ਲਾ ਕੇ ਇਕਾਗਰ ਚਿੱਤ ਹੋ ਕਰਕੇ ਸਰਵਣ ਕਰੋ ਜੀ। ਚੌਪਈ। ਸੇਵਕ ਰਹਾ ਪਾਸ ਇੱਕ ਜੀਵਾ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸਤਿਗੁਰਾਂ ਦੀ ਹਜ਼ੂਰੀ ਵਿੱਚ ਇੱਕ ਸਿੱਖ ਆ ਜਿਹਦਾ ਨਾਮ ਭਾਈ ਸਾਹਿਬ ਜੀ ਨੇ ਬਚਨ ਕੀਤਾ ਹੈ ਭਾਈ ਜੀਵਾ। ਭਾਈ ਜੀਵਾ ਜੀ ਸਤਿਗੁਰੂ ਸਾਹਿਬ ਮਹਾਰਾਜ ਦੇ ਹਜ਼ੂਰੀ ਸਿੱਖ, ਗੜਵਈ ਸਿੱਖ ਨੇ, ਜਿਹੜੇ ਹਰ ਵੇਲੇ ਕੋਲ ਰਹਿੰਦੇ ਨੇ, ਸਤਿਗੁਰੂ ਮਹਾਰਾਜ ਜੀ ਦੀ ਸੇਵਾ ਨਿਭਾਉਂਦੇ ਨੇ। ਸੇਵਹਿ ਸਰਧਾ ਧਰੇ ਸਦੀਵਾ। ਸ਼ਰਧਾ ਦੇ ਨਾਲ ਹਮੇਸ਼ਾ ਹੀ ਚਿੱਤ ਦੇ ਵਿੱਚ ਸ਼ਰਧਾ ਰੱਖ ਕੇ ਸਤਿਗੁਰੂ ਦੀ ਸੇਵਾ ਨਿਭਾਉਂਦੇ ਨੇ। ਦਦ ਸੋ ਖਿਚਰੀ ਕਰਕੇ ਤਿਆਰ ਮਹਾਰਾਜ ਵਾਸਤੇ ਗੜਵਈ ਸਿੱਖ ਨੇ ਮਹਾਰਾਜ ਵਾਸਤੇ ਭਾਈ ਜੀਵਾ ਜੀ ਦਹੀਂ ਦੇ ਨਾਲ ਖਿਚੜੀ ਤਿਆਰ ਕਰਦੇ ਨੇ। ਲਿਆਏ ਅਚਾਵਤ ਅਪਰ ਆਹਾਰ, ਹੋਰ ਭਿੰਨ ਭਿੰਨ ਪ੍ਰਕਾਰ ਦਾ ਜਿਹੜਾ ਭੋਜਨ ਆ, ਉਹ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਵਾਸਤੇ ਤਿਆਰ ਕਰਕੇ ਲਿਆਉਂਦੇ ਨੇ। ਇੱਕ ਦਿਨ ਘਟੀ ਚਾਰ ਦਿਨ ਰਹਿਓ, ਇੱਕ ਦਿਨ ਚਾਰ ਕੁ ਘੜੀਆਂ ਦਿਨ ਦੀਆਂ ਜਿਸ ਦਿਨ ਬਾਕੀ ਰਹਿ ਜਾਂਦੀਆਂ ਨੇ। ਗੁਰ ਸੋ ਹਾਥ ਜੋਰ ਬਚ ਕਹਿਓ, ਭਾਈ ਜੀਵਾ ਜੀ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਸਨਮੁਖ ਹੱਥ ਜੋੜ ਕੇ ਬੇਨਤੀ ਕਰਦੇ ਨੇ। ਆਜ ਚਲਤ ਹੈ ਵਾਯੂ ਅੰਧੇਰੀ, ਹੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਅੱਜ ਹਵਾ ਬਹੁਤ ਚੱਲ ਰਹੀ ਹੈ, ਅੱਜ ਵਾਯੂ ਬਹੁਤ ਚੱਲ ਰਹੀ ਹੈ। ਹਟੈ ਨਹੀਂ ਨਿਰਣੈ ਕਰ ਹੇਰੀ। ਔਰ ਮਹਾਰਾਜ ਇਹ ਮੈਂ ਨਿਰਣਾ ਕੀਤਾ, ਇਹ ਮੈਂ ਅਨੁਮਾਨ ਲਾਇਆ, ਇਹ ਮੇਰਾ ਖਿਆਲ ਏ ਇਹ ਹਟੇਗੀ ਨਹੀਂ। ਇਹ ਜਿਹੜੀ ਹਵਾ ਏ ਬੜੇ ਜ਼ੋਰ ਦੇ ਨਾਲ ਚੱਲ ਰਹੀ ਆ ਔਰ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਵੱਡੀ ਨਿਸਾਂ ਬੀਤੇ ਹਟ ਜਾਏ। ਹਾਂ ਮਹਾਰਾਜ, ਵੱਡੀ ਨਿਸਾਂ ਰਾਤ ਇਹ ਜੇ ਲੰਘ ਜਾਵੇ, ਰਾਤ ਬੀਤ ਜਾਵੇ, ਤੇ ਹੋ ਸਕਦਾ ਹੈ ਪਾਤਸ਼ਾਹ ਜੀ ਇਹ ਜਿਹੜੀ ਹਨੇਰੀ ਆ, ਇਹ ਜਦੋਂ ਲੰਬੀ ਰਾਤ ਗੁਜ਼ਰ ਜਾਏਗੀ, ਲੰਬਾ ਸਮਾਂ ਚੱਲੇਗੀ, ਉਸ ਤੋਂ ਬਾਅਦ ਇਹ ਹਨੇਰੀ ਜਿਹੜੀ ਆ ਇਹ ਰੁਕ ਜਾਵੇਗੀ। ਅਬ ਤੋਂ ਬਹਿਤ ਮਹਾਰਾਜ ਛਾਏ, ਪਰ ਹੁਣ ਪਾਤਸ਼ਾਹ ਜੀ ਹੁਣ ਤੇ ਜਿਹੜੀ ਹਨੇਰੀ ਆ ਬੜੇ ਜ਼ੋਰ ਦੇ ਨਾਲ ਵਹਿ ਰਹੀ ਆ ਔਰ ਬੜੀ ਧੂੜ ਮਿੱਟੀ ਜਿਹੜੀ ਆ ਉਹ ਹਵਾ ਦੇ ਵਿੱਚ ਉੱਡ ਰਹੀ ਆ। ਇਸ ਮਿੱਟੀ ਦੇ ਕਰਕੇ ਰਾਤ ਲੰਘ ਜਾਵੇਗੀ, ਸ਼ਾਇਦ ਇਹ ਹਟ ਜਾਵੇ, ਪਰ ਮੇਰਾ ਇਹ ਅਨੁਮਾਨ ਹੈ ਇਹ ਹੁਣ ਨਹੀਂ ਹਟੇਗੀ, ਹੁਣ ਤੇ ਬੜੇ ਜ਼ੋਰ ਦੇ ਨਾਲ ਚੱਲ ਰਹੀ ਹੈ। ਵਾਕ ਆਪ ਕੋ ਹੋਵੈ ਜਬੈ। ਮਹਾਰਾਜ ਭਾਈ ਜੀਵਾ ਜੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਬਚਨ ਕਰਦੇ ਨੇ, ਆਪ ਜੀ ਦਾ ਜੇ ਬਚਨ ਹੋ ਜਾਵੇ, ਜੇ ਆਪ ਜੀ ਮੁਖ ਤੋਂ ਬਚਨ ਕਰਦੇ ਹੋ, ਬਾਕ ਆਪ ਕੋ ਹੋਵੈ ਜਬੈ, ਜਦੋਂ ਆਪ ਜੀ ਦਾ ਬਚਨ ਹੋ ਗਿਆ, ਜੇਕਰ ਆਪ ਜੀ ਦਾ ਬਚਨ ਹੋ ਗਿਆ ਮਹਾਰਾਜ, ਮਿਟ ਹੈ ਅੰਧੇਰੀ ਰਜ ਸੋ ਸਭੈ, ਮੈਂ ਜਾਣਦਾ ਇਹ ਜਿਹੜੀ ਹਨੇਰੀ ਹੈ ਇਹ ਮਿਟ ਜਾਵੇਗੀ, ਇਹ ਰੁਕ ਜਾਵੇਗੀ। ਜਿਹੜੀ ਧੂਲ ਮਿੱਟੀ ਇਸ ਹਵਾ ਦੇ ਕਾਰਨ ਉੱਡ ਰਹੀ ਏ ਮਹਾਰਾਜ, ਇਹ ਵੀ ਬਹਿ ਜਾਵੇਗੀ। ਕਰ ਲੇਵੂੰ ਮੈਂ ਤੁਰਤ ਆਹਾਰਾ, ਔਰ ਪਾਤਸ਼ਾਹ ਜੀ ਫਿਰ ਮੈਂ ਭੋਜਨ ਵੱਲ ਹੋਵਾਂ, ਭੋਜਨ ਛਕਾਂ ਆਪ ਜੀ ਵਾਸਤੇ ਤਿਆਰ ਵੀ ਕਰਾਂ। ਤੁਮਹਿ ਅਚਾਵਉ ਬਿਬਿਧ ਪ੍ਰਕਾਰਾ, ਫਿਰ ਮਹਾਰਾਜ ਸਤਿਗੁਰੂ ਜੀ ਆਪ ਜੀ ਵਾਸਤੇ ਭਿੰਨ ਭਿੰਨ ਪ੍ਰਕਾਰ ਦਾ ਜਿਹੜਾ ਮੈਂ ਭੋਜਨ ਆ ਉਹ ਤਿਆਰ ਕਰਕੇ ਲਿਆਵਾਂ। ਆਪ ਜੀ ਮਿਹਰ ਕਰੋ, ਬਖਸ਼ਿਸ਼ ਕਰੋ।
ਬਹੁਰੋ ਚਲਥ ਜਥਾ ਅਬ ਅਹੈ। ਹਾਂ, ਬਹੁਰੋ ਬਾਅਦ ਵਿੱਚ ਇਹ ਜਿਹੜੀ ਹਨੇਰੀ ਆ ਭਾਵੇਂ ਫੇਰ ਚੱਲਦੀ ਰਵੇ, ਭਾਵੇਂ ਹੁਣ ਵਾਂਗੂ ਇਹ ਹਨੇਰੀ ਜਿਹੜੀ ਵਗਦੀ ਰਵੇ, ਪਰ ਇੱਕ ਵਾਰ ਜਦੋਂ ਭੋਜਨ ਬਣ ਜਾਵੇ, ਪ੍ਰਸ਼ਾਦਾ ਬਣ ਜਾਵੇ, ਜਦੋਂ ਮੈਂ ਜੋ ਤਿਆਰ ਭਿੰਨ ਭਿੰਨ ਪ੍ਰਕਾਰ ਦੇ ਭੋਜਨ ਆਪ ਜੀ ਵਾਸਤੇ ਕਰਨੇ ਨੇ, ਉਹ ਤਿਆਰ ਹੋ ਜਾਣ ਪਾਤਸ਼ਾਹ ਜੀ, ਉਹਨਾਂ ਵਿੱਚ ਵਿਘਨ ਨਾ ਪਵੇ। ਬਾਅਦ ਵਿੱਚ ਬਹੁਰੋ ਚਲਹਿ ਜਥਾ ਅਬ ਹੈ, ਜਿਵੇਂ ਹੁਣ ਇਹ ਹਨੇਰੀ ਚੱਲ ਰਹੀ ਹੈ, ਇਹ ਭਾਵੇਂ ਫੇਰ ਇਸੇ ਤਰ੍ਹਾਂ ਹੀ ਚੱਲਦੀ ਰਵੇ। ਸ੍ਰੀ ਅੰਗਦ ਸੁਨ ਤਿਸ ਤੇ ਕਹੈ। ਇੱਥੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਭਾਈ ਜੀਵਾ ਜੀ ਤੋਂ ਇਹ ਬਚਨ ਸੁਣ ਕੇ ਮੁਖ ਤੋਂ ਬਚਨ ਕਹੇ ਨੇ, ਭਾਈ ਜੀਵਾ ਜੀ ਨੂੰ ਉਪਦੇਸ਼ ਕਰ ਰਹੇ ਨੇ, ਐਸੋ ਨਹੀਂ ਮਨੋਰਥ ਕਰੀਆ। ਕਹਿੰਦੇ ਨੇ ਭਾਈ ਜੀਵਾ ਜੀ, ਇਸ ਤਰ੍ਹਾਂ ਦਾ ਮਨੋਰਥ ਨਹੀਂ ਕਰੀਦਾ, ਇਸ ਤਰ੍ਹਾਂ ਦੀ ਇੱਛਾ ਨਹੀਂ ਕਰੀਦੀ, ਜਿਸ ਤੇ ਮਹਾ ਦੋਸ਼ ਸਿਰ ਧਰੀਆ, ਜਿਹਦੇ ਨਾਲ ਸਾਡੇ ਸਿਰ ਉੱਤੇ, ਜਿਹਦੇ ਨਾਲ ਕੋਈ ਅਪਰਾਧ ਹੋ ਜਾਵੇ, ਜਿਹਦੇ ਨਾਲ ਸਾਡੇ ਸਿਰ ਉੱਤੇ ਕੋਈ ਦੋਸ਼ ਧਰਿਆ ਜਾਵੇ, ਕਿਸੇ ਦੋਸ਼ ਦੇ ਭਾਗੀਦਾਰ ਹੋ ਜਾਈਏ, ਅਪਰਾਧੀ ਹੋ ਜਾਈਏ, ਐਸਾ ਮਨੋਰਥ ਨਹੀਂ ਕਰੀਦਾ। ਪਰਮੇਸ਼ਰ ਜੋ ਵਾਯੂ ਵਹਾਈ, ਇਹ ਜਿਹੜੀ ਹਵਾ ਪਰਮੇਸ਼ਰ ਨੇ ਚਲਾਈ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੈ। ਪਰਮੇਸ਼ਰ ਨੇ ਕਈਆਂ ਜੀਵਾਂ ਦਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਨੇ ਭਾਈ ਜੀਵਾ ਜੀ ਭਲਾ ਕਰਨਾ, ਔਰ ਇਹ ਜਿਹੜੀ ਵਾਯੂ ਚੱਲ ਰਹੀ ਹੈ ਇਹ ਕਿਸੇ ਕਾਰਨ ਚੱਲ ਰਹੀ ਹੈ, ਇਸ ਤੇ ਬਹੁ ਕਾਰਜ ਨਿਭਾਈ। ਮਹਾਰਾਜ ਕਹਿਣ ਲੱਗੇ ਭਾਈ ਜੀਵਾ ਜੀ, ਅਕਾਲ ਪੁਰਖ ਵਾਹਿਗੁਰੂ ਨੇ ਬੜੇ ਕਾਰਜ ਨੇ ਜਿਹੜੇ ਇਸ ਹਵਾ ਦੇ ਨਾਲ ਨਿਭਾਉਣੇ ਨੇ, ਬੜੇ ਬੜੇ ਸੰਸਾਰ ਉੱਤੇ ਕਾਰਜ ਨੇ ਜਿਹੜੇ ਇਸ ਹਵਾ ਦੇ ਨਾਲ ਪੂਰੇ ਹੋਣੇ ਨੇ, ਬੜੇ ਬੜੇ ਜੀਵ ਨੇ ਜਿਹੜੇ ਇਸ ਹਵਾ ਨੂੰ ਲੋਚਦੇ ਨੇ। ਸਰਤਾ ਪਤ ਮਹਿ ਅਨਕ ਜਹਾਜ। ਮਹਾਰਾਜ ਕਹਿੰਦੇ ਨੇ ਨਦੀਆਂ ਦਾ ਸੁਮੇਲ ਸਮੁੰਦਰ, ਸਮੁੰਦਰ ਦੇ ਵਿੱਚ ਅਨੇਕਾਂ ਜਹਾਜ਼ ਚੱਲਦੇ ਨੇ ਜਿਹੜੇ ਦਿਨ ਰਾਤ ਸਫ਼ਰ ਕਰਦੇ ਨੇ। ਨਰਨ ਹਜ਼ਾਰਾਂ ਲਾਦ ਸਮਾਜ, ਹਜ਼ਾਰਾਂ ਹੀ ਲੋਕ ਜਿਹੜੇ ਨੇ ਭਾਈ ਜੀਵਾ ਜੀ ਉਹਨਾਂ ਜਹਾਜ਼ਾਂ ਵਿੱਚ ਸਫ਼ਰ ਕਰਦੇ ਨੇ, ਔਰ ਬੜਾ ਬੜਾ ਸਮਾਨ ਜਿਹੜਾ ਹੈ ਉਹਨਾਂ ਲੋਕਾਂ ਨੇ ਇਹਨਾਂ ਜਹਾਜ਼ਾਂ ਦੇ ਵਿੱਚ ਜੋ ਪਾਣੀ ਵਿੱਚ ਚੱਲਦੇ ਨੇ ਵਿੱਚ ਲੱਦਿਆ ਹੁੰਦਾ ਹੈ।
ਬਹੁ ਵਿਵਹਾਰ ਕਰੇ ਹਿਤ ਰੋਜੀ। ਉਹ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਆਪਣੀ ਉਪਜੀਵਕਾ ਵਾਸਤੇ, ਆਪਣੀ ਹਿੱਤ ਰੋਜੀ, ਆਪਣੀ ਰੋਜੀ ਰੋਟੀ ਵਾਸਤੇ, ਦੀਪਨ ਗਮਨ ਲਾਹਾ ਖੋਜੀ, ਰੋਜੀ ਰੋਟੀ ਵਾਸਤੇ, ਮੁਨਾਫੇ ਵਾਸਤੇ, ਲਾਹਾ ਲੈਣ ਵਾਸਤੇ ਉਹ ਜੋ ਖੋਜੀ ਲੋਕ ਨੇ, ਦੀਪਨ ਗਮਨ, ਇੱਕ ਟਾਪੂ ਤੋਂ ਦੂਸਰੇ ਟਾਪੂ ਤੇ ਜਾਂਦੇ ਨੇ, ਵਪਾਰ ਕਰਦੇ ਨੇ ਹਿੱਤ ਰੋਜੀ ਵਾਸਤੇ। ਬਹੁਤ ਦਿਵਸ ਕੇ ਟਿਕ ਸੋ ਰਹੈ। ਬੜੇ ਦਿਨਾਂ ਦੇ ਭਾਈ ਜੀਵਾ ਜੀ ਉਹ ਟਿਕੇ ਨੇ, ਬੜੇ ਦਿਨਾਂ ਦੇ ਉਹ ਜਿਹੜੇ ਹਜ਼ਾਰਾਂ ਲੋਕ ਨੇ ਜਹਾਜ਼ਾਂ ਵਿੱਚ ਸਫ਼ਰ ਕਰਨ ਵਾਲੇ, ਇੱਕ ਥਾਂ ਤੇ ਟਿਕੇ ਸਨ। ਅਬ ਚਲਾਏ ਵਾਯੂ ਇਹ ਲਹੈ। ਹੁਣ ਪਰਮੇਸ਼ਰ ਨੇ ਉਹਨਾਂ ਨੂੰ ਚਲਾਉਣ ਵਾਸਤੇ ਉਹਨਾਂ ਦੇ ਜਿਹੜੇ ਜਹਾਜ਼ ਨੇ, ਉਹਨਾਂ ਨੂੰ ਅੱਗੇ ਚਲਾਉਣ ਵਾਸਤੇ ਇਹ ਵਾਯੂ ਚਲਾਈ ਹੈ। ਹਿਤ ਆਹਾਰ ਕੇ ਕਰਹਿ ਕਮਾਈ। ਜੋ ਆਹਾਰ ਵਾਸਤੇ, ਰੋਜੀ ਰੋਟੀ ਵਾਸਤੇ, ਉਪਜੀਵਕਾ ਵਾਸਤੇ, ਆਪਣੇ ਬੱਚਿਆਂ ਵਾਸਤੇ ਦੂਰਾਂ ਦਰਾਡਿਆਂ ਦਾ ਸਫ਼ਰ ਕਰਦੇ ਨੇ ਉਹ ਵਪਾਰੀ ਲੋਕ, ਜਿਨ੍ਹਾਂ ਨੇ ਕਈ ਕਈ ਦਿਨ ਸਫ਼ਰ ਕਰਨਾ ਹੁੰਦਾ, ਜਿਨ੍ਹਾਂ ਨੇ ਕਈ ਕਈ ਦਿਨ ਤੋਂ ਆਪਣੇ ਘਰੋਂ ਆਏ ਨੇ ਔਰ ਇਹਨਾਂ ਜਹਾਜ਼ਾਂ ਵਿੱਚ ਸਫ਼ਰ ਕਰਦੇ ਨੇ, ਕਮਾਈ ਕਰਨੀ ਹੁੰਦੀ ਹੈ। ਤਿਸ ਮਿਸ ਦੇਤ ਤਿਨਹੁ ਜਗ ਰਾਈ। ਔਰ ਇਹ ਜਿਹੜੀ ਹਵਾ ਹੈ, ਪਰਮੇਸ਼ਰ ਨੇ ਇਸ ਦੇ ਬਹਾਨੇ ਜੱਗ ਰਾਈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਹ ਜਦ ਹਵਾ ਚਲਾਈ ਏ, ਉਹ ਜੋ ਕਈਆਂ ਦਿਨਾਂ ਦੇ ਜਹਾਜ਼ ਟਿਕੇ ਸਨ ਉਹ ਚੱਲਣਗੇ। ਔਰ ਇਸ ਬਹਾਨੇ ਪਰਮੇਸ਼ਰ ਨੇ, ਵਾਹਿਗੁਰੂ ਨੇ ਉਹਨਾਂ ਨੂੰ ਕਿਰਤ ਦੀ ਦਾਤ, ਉਹਨਾਂ ਨੂੰ ਲਾਹਾ ਬਖਸ਼ਿਸ਼ ਕਰਨਾ।